ਹਾਂ ਜੀ ਜੀ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡਾਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਇਹਦੇ ਵਿੱਚ ਟੋਟਲ ਦੋ ਮਾਮਲਿਆਂ ਦੇ ਵਿੱਚ 7 ਕਿਲੋ 520 ਗ੍ਰਾਮ ਹੈਰੋਇਨ ਮੋਗਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ ਪਹਿਲਾ ਮਾਮਲਾ ਦਸੀਏ ਇਹਦੇ ਵਿੱਚ ਐਫਆਈਆਰ ਨੰਬਰ 151/25 ਥਾਣਾ ਸਦਰ ਮੋਗਾ ਦਰਜ ਕੀਤਾ ਗਿਆ ਹੈ ਜ ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਇਹਨਾਂ ਤੋਂ ਟੋਟਲ ਰਿਕਵਰੀ 5 ਕਿਲੋ 17 ਗ੍ਰਾਮ ਹੈਰੋਇਨ ਹੋਈ ਹੈ ਨਾਲ ਇੱਕ ਮੋਟਰਸਾਈਕਲ ਤੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਸੀ ਇੱਥੇ ਸਦਰ ਥਾਣੇ ਦੇ ਏਰੀਆ ਦੇ ਵਿੱਚ ਆਏ ਸੀ ਇਹਨਾਂ ਨੇ ਅੱਗੇ ਹੈਰੋਇਨ ਆ ਸਪਲਾਈ ਕਰਨੀ ਸੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ ਜਿਹੜਾ ਮੇਨ ਦੋਸ਼ੀ ਹੈ ਦਲਜੀਤ ਇਹਦੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਤੇ ਅਸੀਂ ਦਾ ਫੋਰਨ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇੰਟਰਚ ਹੈ ਤੇ ਪਾਕਿਸਤਾਨ ਬੇਸਡ ਸਮਗਲਰਾਂ ਦੇ ਵੀ ਇਨ ਟੱਚ ਹੈਗਾ ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਸਾਡੀ ਚੱਲ ਰਹੀ ਹੈ ਇਹਦੀ ਫੋਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਦੋਸ਼ੀ ਇਨਵੋਲਵ ਹੋਣਗੇ ਜਿਨ੍ਹਾਂ ਦਾ ਵੀ ਨਾਂ ਅੱਗੇ ਆਊਗਾ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ ਆ ਇੱਕ ਬਹੁਤ ਵੱਡਾ ਸਪਲਾਈਰ ਹੈ ਜਿਹੜਾ ਆਪਣੇ ਏਰੀਆ ਦੇ ਵਿੱਚ ਮੋਗਾ ਫਿਰੋਜ਼ਪੁਰ ਦੇ ਆਲੇ ਦੁਆਲੇ ਏਰੀਆ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਦਾ ਸੀ ਤੇ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਨੇ ਸਿਕਰਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਇਹਨੂੰ ਕਰ ਲਿਆ ਹੈ ਸਰ ਜਿਹੜੇ ਦੋ ਇਹ ਨਾਲ ਦੇ ਇਹਦੇ ਦੋ ਮੁਕਦਮੇ ਦਰਜ ਆ ਬਾਕੀਆਂ ਦਾ ਕੀ ਬਾਕੀਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਉਹ ਇਹਦੇ ਅਸੋਸੀਏਟ ਨੇ ਉਹ ਇਹਦੇ ਨਾਲ ਹੀ ਕੰਮ ਕਰਦੇ ਆ ਇਹ ਮੋਟਰਸਾਈਕਲ ਤੇ ਲੈ ਕੇ ਆਈ ਸੀ 5 ਕਿਲੋ ਜੀ ਹਾਂ ਜੀ ਇਹ ਮੋਟਰਸਾਈਕਲ ਤੇ ਲੈ ਕੇ ਆਈ ਸੀ ਕਿੱਥੋਂ ਲੈ ਕੇ ਆਈ ਸੀ ਕਿੱਥੇ ਰਹਿਣ ਵਾਲੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚਾਹੀ ਸਾਹਮਣੇ ਆਇਆ ਕਿ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਆ ਹੈਰੋਇਨ ਜਿਹੜੀ ਆ ਉਹ ਸਪਲਾਈ ਹੋਈ ਸੀ ਤੇ ਇਹ ਜਿਹੜੇ ਰਹਿਣ ਵਾਲੇ ਨੇ ਦਲਜੀਤ ਜਿਹੜਾ ਮੇਨ ਦੋਸ਼ੀ ਹੈ ਅ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਬਾਕੀ ਦੋਨੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਹਾਂ ਜੀ ਆ ਪਾਰੋਂ ਆਏ ਸੀ ਸਰ ਕੋਈ ਬੱਥੇ ਨਾਲ ਪਾਕਿਸਤਾਨ ਦੇ ਨਾਲ ਰਿਟਰ ਡੱਗੇ ਜਿਹੜੇ ਪਿਛਲੀ ਇਕਬਲੀ ਜਿਹੜੀ ਕਸਮਤਾਂ ਨੂੰ ਵਗੈਰਾ ਹੋਈ ਹੈ ਉਹਦਾ ਰਿਲੇਸ਼ਨ ਵੀ ਪਾਕਿਸਤਾਨ ਦੇ ਨਾਲ ਹੀ ਪਈ ਹੈ ਸਾਹਮਣੇ ਆਇਆ ਕਿ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦਾ ਪੁਲਿਸ ਰਿਮਾਂਡ ਅਸੀਂ ਹਾਸਿਲ ਕਰਕੇ ਡੁੰਗਾਈ ਨਾਲ ਜਿਹੜੀ ਹੈ ਇਹਦੀ ਇੰਟਰੋਗੇਸ਼ਨ ਕਰਾਂਗੇ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੇ ਵੀ ਤੱਥ ਹੋਰ ਸਾਹਮਣੇ ਆਣੇ ਉਹ ਤੁਹਾਨੂੰ ਅਸੀਂ ਕਲੀਅਰ ਕਰਕੇ ਦੱਸ ਦੇਵਾਂਗੇ ਇਹਨਾਂ ਦੀ ਏਜ 28 ਸਾਲ ਹੈ ਜਿਹੜਾ ਮੇਨ ਦੋਸ਼ੀ ਹੈ ਉਹਦੀ ਬਾਕੀ 1 ਦੀ 28 ਸਾਲ ਤੇ ਦੂਜੇ ਦੀ 26 ਸਾਲ ਹੈਗੀ ਐ ਜੀ ਕਿਹੜੀ ਜਗ੍ਹਾ ਤੋਂ ਫੜੇ ਗਏ ਐ ਦਾਣਾ ਮੰਡੀ ਪਿੰਡ ਖੁਖਰਾਣਾ ਸਦਰ ਥਾਣੇ ਦੇ ਏਰੀਆ ਦੇ ਵਿੱਚ ਉੱਥੇ ਬੈਠੇ ਸੀ ਤੇ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਦੀ ਵੇਟ ਕਰੀ ਜਾਂਦੇ ਸੀ ਕਿਸੇ ਚੀਜ਼ ਦੇ ਵਿੱਚ ਪਾਈ ਹੋਈ ਸੀ 5 ਕਿਲੋ ਹਿਰੋਇਨ ਹਾਂ ਜੀ ਇਹਨਾਂ ਨੇ ਪੈਕਿੰਗ ਕੀਤੀ ਹੋਈ ਸੀ ਜਿਹੜੇ ਇਹਨਾਂ ਦੀ ਨਾਰਮਲ ਪੈਕਿੰਗ ਹੁੰਦੀ ਹੈ ਪਲਾਸਟਿਕ ਦੇ ਨਿਫਾਫਿਆਂ ਚ ਉਦਾ ਪਾਈ ਹੋਈ ਸੀ ਤੁਸੀਂ ਕੀ ਐ ਸਿਰਫ ਬਹੁਤ ਵੱਡਾ ਸਪਲਾਈਰ ਐ ਸਰ ਇਹ ਬੈਕਵਾਰਡਿੰਗ ਤਾਂ ਹੋਵੇ ਸਰ ਫਾਰਵਰਡਿੰਗ ਸਰ ਕੋਈ ਸਮਝ ਨਹੀਂ ਆ ਰਿਹਾ ਉਹ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਐ ਇਹ ਇਹ ਜਿਹੜੀ ਕੋਲ ਡਿਟੇਲਾਂ ਸਾਰਾ ਆਈਪੀਡੀਆਰ ਟੈਕਨੀਕਲੀ ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਵੀ ਜਿਹੜੇ ਬੰਦੇ ਸਾਹਮਣੇ ਆਣਗੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ ਸਰ ਇਹ ਜਿਹੜੀ ਹੈਰੋਇਨ ਖਰੀਦੀ ਹੈ ਇਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਈ ਹੈ ਜੀ ਉਹ ਇਹਨੂੰ ਹਜੇ ਅਸੀਂ ਹੋਰ ਐਸਟੈਬਲਿਸ਼ ਕਰ ਲੈਨੇ ਆ ਇਹਦੀ ਹੋਰ ਇੰਟਰੋਗੇਸ਼ਨ ਚੱਲ ਰਹੀ ਹੈ ਬਟ ਹੁਣ ਅੱਜ ਦੇ ਟਾਈਮ ਕੱਲ ਦੇ ਟਾਈਮ ਵੇਖਿਆ ਗਿਆ ਡਰੋਨ ਦੇ ਥਰੂ ਹੀ ਜ਼ਿਆਦਾ ਸਪਲਾਈ ਹੋ ਰਹੀ ਹੈ ਉੱਥੋਂ ਸਰ ਜਿਹੜਾ ਦਰਜੀਤ ਹੈ ਸਿਰਫ ਦੋ ਮਾਮਲੇ ਦੱਸਦੇ ਸਰ ਉਹਦੇ ਵਿੱਚ ਇੱਕ ਐਨਡੀਆਸਾ ਮਾਮਲਾ ਸਰ ਸਰ ਉਹਦੇ ਉਹਬ ਚੈੱਕ ਕਰਕੇ ਅਸੀਂ ਦੱਸ ਦੇ ਦਿਆਂ ਤੁਹਾਨੂੰ ਜੇ ਦੂਜਾ ਮਾਮਲਾ ਢਾਈ ਕਿਲੋਪੋ ਦੇ ਵਾਸਤੇ ਉਹਦੇ ਬਾਰੇ ਦੱਸਦੇ ਹਾਂ ਇਸ ਤੋਂ ਇਲਾਵਾ ਪਿਛਲੇ ਦਿਨੀ ਇੱਕ ਐਫਆਈਆਰ ਨੰਬਰ 110 2 ਅਕਤੂਬਰ ਨੂੰ ਦਰਜ ਹੋਈ ਸੀ ਪੁਲਿਸ ਸਟੇਸ਼ਨ ਅਜੀਤਵਲ ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਹੋਏ ਸੀ ਤੇ ਉਹਨਾਂ ਤੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਇਹਦੇ ਵਿੱਚ ਹੀ ਬੈਕਵਾਰਡ ਲਿੰਕੇਜ ਦੇ ਵਿੱਚ ਕੰਮ ਕਰਦੇ ਆ ਇੱਕ ਦੋਸ਼ੀ ਸਾਨੂੰ ਫਿਕਰ ਹੋਇਆ ਸੀ ਆਕਾਸ਼ਦੀਪ ਸਿੰਘ ਪੁੱਤਰ ਸਵਰਨ ਸਿੰਘ ਰਾਜਾਤਾਲ ਥਾਣਾ ਗਰੀਂਡਾ ਅੰਮ੍ਰਿਤਸਰ ਦਾ ਰਹਿਣ ਵਾਲਾ ਦੋਸ਼ੀ ਹੈ ਇਹਦਾ ਨਾਮ ਡਿਊਰਿੰਗ ਇੰਟਰੋਗੇਸ਼ਨ ਡਿਊਰਿੰਗ ਇਨਵੈਸਟੀਗੇਸ਼ਨ ਫਿਗਰ ਹੋਇਆ ਸੀ ਜਦੋਂ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਤੇ ਇਹਦੇ ਕੋਲੋਂ ਵੀ ਇਹਦੀ ਨਿਸ਼ਾਨਦੇਹੀ ਤੇ 2 ਕਿਲੋ ਹੈਰੋਇਨ ਹੋਰ ਰਿਕਵਰ ਹੋਈ ਸੀ ਤੇ ਆ ਐਫ ਆਈ ਆਰ ਨੰਬਰ 110 ਜਿਹੜੀ ਹੈ ਅਜੀਤਵਾਲ ਥਾਣੇ ਦੀ ਇਹਦੇ ਵੀ ਟੋਟਲ ਰਿਕਵਰੀ ਹੁਣ ਤੱਕ 2 ਕਿਲੋ 503 ਗ੍ਰਾਮ ਹੋਈ ਹੈ ਇਹਦੀ ਵੀ ਸਾਡੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ ਆ ਵੀ ਪਾਕ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇੰਟਚ ਹੈਗਾ ਤੇ ਆ ਵੀ ਇੱਕ ਵੱਡਾ ਸਪਲਾਈਰ ਹੈ ਜਿਹੜਾ ਆਪ ਇੱਥੇ ਇਸ ਏਰੀਆ ਦੇ ਵਿੱਚ ਚਾਲੀ ਦੁਵਾਲੀ ਦੇ ਜਿਹੜੇ ਏਰੀਆ ਨੇ ਉੱਥੇ ਸਪਲਾਈ ਕਰਦਾ ਹੈ ਤੇ ਆਪਣਾ ਜਿਹੜਾ ਹੈਰੋਇਨ ਹੈ ਉਹ ਭੇਜਦਾ ਇੱਥੇ ਇਸੇ ਨੂੰ ਕਿਤੋਂ ਬਰਾਮਦ ਹੋਈ ਐ ਇਹਦੇ ਕੋਲੋਂ ਜਿਹੜੀ ਬਰਾਮਦਗੀ ਹੋਈ ਐ ਉਹ ਰਾਜਾ ਜਿਹੜਾ ਇਹਦਾ ਪਿੰਡ ਹੈ ਉਹਦੇ ਬਾਹਰ ਇਨ ਕਿਤੇ ਹੀ ਖੇਤਾਂ ਦੇ ਵਿੱਚ ਲਕੋ ਕੇ ਰੱਖੀ ਹੋਈ ਸੀ ਬਾਹਰ ਜਿਹੜੇ ਸੁਹਾ ਹੁੰਦਾ ਹੈ ਪੱਟੜੀ ਉੱਥੋਂ ਬਰਾਮਦ ਹੋਈ ਐ ਸਰ ਟੋਟਲ ਦੋਨੇ ਕੇਸਾਂ ਦੇ ਕਿੰਨੇ આરોપી ਜਿਹੜੇ ਜਿਹੜੇ ਟੋਟਲ ਦੋਨੇ ਕੇਸਾਂ ਦੇ ਵਿੱਚ 6 ਜਿਹੜੇ ਅਕਿਊਜ਼ਡ ਨੇ ਅਰੈਸਟ ਹੋ ਗਏ ਤੇ 7.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਟੋਟਲ ਬਰਾਮਦ ਹੋਈ ਐ ਇਸ ਤਰ੍ਹਾਂ ਕੋ ਬਿਨਾਂ ਦੇ ਜਿਹੜੀ ਇਨਦੇ ਸੰਬੰਧ ਹੈਗੇ ਸਮਗਦਰਾਂ ਦੇ ਉਹਨਾਂ ਦੇ ਨਾਮ ਕੀ ਆਪ ਨੂੰ ਡਿਟੈਕਟ ਹੋ ਜਿਹੜੇ ਤੱਕ ਉਹ ਜਿਹੜੇ ਵੱਖਰੇ ਵੱਖਰੇ ਨਾਮ ਯੂਜ਼ ਕਰਕੇ ਇਹਨਾਂ ਦੇ ਨਾਲ ਗੱਲ ਕਰਦੇ ਨੇ ਜਿਹੜੇ ਵਰਚੁਅਲ ਨੰਬਰ ਹੈਗੇ ਉਹ ਸਾਡੇ ਜਿਹੜੇ ਧਿਆਨ ਚ ਆ ਗਏ ਨੇ ਉਹਨਾਂ ਤੇ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ ਲੇਕਿਨ ਜਿਹੜੇ ਪਾਕ ਵੇ ਸਮਗਲਰ ਹੈਗੇ ਉਹ ਡਿਫਰੈਂਟ ਨੇਮਸ ਆਪਣੇ ਯੂਜ਼ ਕਰਦੇ ਨੇ ਜਦੋਂ ਇਹਨਾਂ ਦੇ ਨਾਲ ਗੱਲ ਕਰਦੇ ਨੇ ਇਸ ਮਾਮਲੇ ਚ ਕਿੰਨੀ ਦੇਰ ਤੋਂ ਇਹ ਰੋਪੀ ਜਿਹੜੇ ਆ ਵੀ ਇਸ ਸਮਗਦਰ ਦੇ ਹੁੰਦੇ ਚੱਲ ਰਿਹਾ ਹੈ ਜਿਹੜਾ ਪਹਿਲਾ ਮਾਮਲਾ ਹੈ ਜਿਹੜਾ ਹੁਣ ਰੀਸੈਂਟ ਦਰਜ ਹੋਇਆ ਹੈ ਇਦੇ ਵਿੱਚ ਜਿਹੜਾ ਦਲਜੀਤ ਹੈ ਆ ਕਾਫੀ ਟਾਈਮ ਤੋਂ ਇਸ ਕੰਮ ਦੇ ਵਿੱਚ ਇਨਵੋਲ ਹੈ ਤੇ ਪਹਿਲਾਂ ਵੀ ਇੱਕ ਵਾਰ ਬੈਠੇ ਬੰਦੇ ਦੇ ਕਹੇ ਤੇ ਇਹਨੇ ਅੱਗੇ ਜਿਹੜਾ ਇਹ ਕਨਸਾਈਨਮੈਂਟ ਡਿਲੀਵਰ ਕੀਤਾ ਹੈ ਤੇ ਜਿਹੜੇ ਦੂਜੇ ਨੇ ਉਹਨਾਂ ਦੇ ਪ੍ਰੀਵੀਅਸ ਰਿਕਾਰਡ ਉਹਨਾਂ ਦਾ ਕੋਈ ਨਹੀਂ ਹੈ ਲੇਕਿਨ ਉਹ ਵੀ ਕਾਫੀ ਟਾਈਮ ਤੋਂ ਇਸ ਜਿਹੜਾ ਇਲੀਗਲ ਡਰੱਗਸ ਦਾ ਬਿਜ਼ਨਸ ਹੈ ਦੇ ਵਿੱਚ ਲੱਗੇ ਹੋਏ ਨੇ ਦਲਜੀਤ ਤੇ ਪਰਚੇ ਹੈਗੇ ਸਰ ਦਲਜੀਤ ਤੇ ਦੋ ਮੁਕਦਮੇ ਦਰਜ ਨੇ ਮੋਬਾਈਲ ਕਮਿਊਨੀਕੇਸ਼ਨ ਕੀ ਰਹਿੰਦਾ ਸਰ ਇਹਨਾਂ ਦਾ ਜਦੋਂ ਬਾਰਾਉ ਸਪਲਾਈ ਹੁੰਦੀ ਹੈ ਸੋਸ਼ਲ ਮੀਡੀਆ ਤੋਂ ਹੁੰਦਾ ਹੈ ਜਾਂ WhatsApp ਤੋਂ ਹੁੰਦਾ ਹੈ ਸਰ ਪ੍ਰਾਇਮਰਲੀ WhatsApp ਸਿਗਨਲ ਵਗੈਰਾ ਜਿਹੜੀ ਐਪਸ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ